ਉਹ ਲੁਧਿਆਣੇ ਦੀਆਂ ਪਿਛਲੇ ਸਮੇਂ ਦੀਆਂ ਹੀ ਕਾਫੀ ਦੇਰ ਦੀਆਂ ਕਈ ਪ੍ਰੋਬਲਮਾਂ ਨੇ ਜੋ ਮੈਂ ਆਪਣਾ ਵਿਜ਼ਨ ਲੈ ਕੇ ਚੱਲਿਆ ਵਾਂ ਇਹਨਾਂ ਦੇ ਅਸ਼ੀਰਵਾਦ ਦੇ ਨਾਲ ਇਹਨਾਂ ਨੂੰ ਇਹ ਦੱਸਣ ਲੱਗਿਆ ਵੀ ਲੁਧਿਆਣੇ ਦਾ ਅਗਰ ਤੁਸੀਂ ਮੈਨੂੰ ਸੇਵਾਦਾਰ ਬਣਾਉਂਗੇ ਤਾਂ ਮੈਂ ਆਪਣੇ ਲੁਧਿਆਣੇ ਦੇ ਲੋਕਾਂ ਦਾ ਲੋਕ ਸਭਾ ਦੇ ਵਿੱਚ ਜਾ ਕੇ ਕਿਹੜਾ ਮੁੱਦਾ ਕਿਹੜਾ ਹੱਲ ਕਰਕੇ ਆਉਣਾ ਅੱਜ ਮੈਂ ਉਸ ਗੱਲਾਂ ਦੇ ਵਿੱਚ ਲੋਕਾਂ ਨੂੰ ਦੱਸਦਾ ਵਰਦਾ ਇਹ ਜ਼ਰੂਰੀ ਆ ਲੁਧਿਆਣੇ ਦੇ ਮੁੱਦਿਆਂ ਨੂੰ ਕਿਸੇ ਨੇ ਲੋਕ ਸਭਾ ਚ ਅੱਜ ਤੱਕ ਚੱਕਿਆ ਨਹੀਂ ਗਾ ਜਿੰਨੇ ਮੈਂਬਰ ਗਏ ਆ ਸੁੱਚੇ ਨੂੰ ਗਏ ਆ ਸੁੱਚੇ ਨੂੰ ਇਹ ਵਾਪਸ ਆ ਗਏ ਕਦੇ ਉਹਨਾਂ ਨੇ ਲੁਧਿਆਣੇ ਨੂੰ ਉੱਥੇ ਆਪਣੇ ਲੋਕ ਸਭਾ ਚ ਆਵਾਜ਼ ਨਹੀਂ ਚਾਈ ਮਾਜੀ ਤੁਹਾਡੇ ਲਈ ਦੱਸਣਾ ਚਾਹਣਾ ਜਿਸ ਦਿਨ ਮੈਨੂੰ ਲੁਧਿਆਣਾ ਵਾਸੀਆਂ ਨੇ ਅਸ਼ੀਰਵਾਦ ਦੇ ਕੇ ਭੇਜਿਆ ਤਾਂ ਸਭ ਨਾਲ ਪਹਿਲਾਂ ਲੁਧਿਆਣੇ ਦੀ ਆਵਾਜ਼ ਉਠਾਉਂਗਾ ਉੱਥੇ ਲੇਕਨ ਲੁਧਿਆਣਾ ਦੋਲੇ ਤੇ ਅਰਵਿੰਦ ਕੇਜਰੀਵਾਲ ਰੋਡ ਸ਼ੋਕਟਨ ਜਾ ਰਹੇ ਹਾਂ ਆਰੇ ਇਹ ਸਭ ਮੇਰੇ ਸੈਂਟਰ ਹਲਕੇ ਦੇ ਵਿੱਚ ਆ ਰਹੇ ਆ ਬਹੁਤ ਲੋਕਾਂ ਨੂੰ ਸਾਵਾ ਲੋਕੀ ਦੂਰੋਂ ਦੂਰੋਂ ਵੀ ਚੱਲ ਕੇ ਆ ਰਹੇ ਆ ਸਾਰਿਆਂ ਨੂੰ ਚਾ ਚੜਿਆ ਹੋਇਆ ਅੱਜ ਉਸ ਕੰਮ ਦਾ ਇੱਕ ਅਮਿਤ ਸ਼ਾਹ ਜੀ ਨੇ ਕਿਹਾ ਕਿ ਪੰਜਾਬ ਚ ਨਸ਼ਾ ਬਹੁਤ ਵੱਧ ਗਿਆ ਹੈ ਜੀ ਆਪੇ ਰੋਗ ਲਾਉਣੇ ਆਪੇ ਦਵਾਵਾ ਦੇ ਦਿੰਦੇ ਫਿਰਦੇ ਆ ਇਹਨਾਂ ਲੋਕਾਂ ਨੇ ਕੇਂਦਰ ਦਾ ਵਿੱਚ ਬੈਠ ਕੇ ਪੰਜਾਬ ਦੇ ਪ੍ਰਤੀ ਜੇ ਐਨੇ ਸੀਰੀਅਸ ਆ ਹੋ ਸਾਡਾ 8.3 ਹਰ ਕਰੋੜ ਰੁਪਏ ਜਿਹੜਾ ਰੱਖਿਆ ਹੋਇਆ ਉਹੀ ਦੇ ਦੇਣ ਸਾਨੂੰ ਅਸੀਂ ਆਪਣੇ ਆਪ ਜੇ ਕੋਈ ਮੁੰਡਾ ਨਸ਼ਾ ਕਰਦਾ ਬੱਚਾ ਅਸੀਂ ਹਸਪਤਾਲ ਬਣਾਈਏ ਕੋਈ ਆਪਣੇ ਸ਼ਹਿਰਾਂ ਦੇ ਵਿੱਚ ਵੱਡੇ ਇਹ ਰੋਗ ਲਾ ਕੇ ਆਪੇ ਦੁਆਵਾਂ ਨਹੀਂ ਦੇਈਏ ਸਰਕਾਰ ਆਈ ਅਸੀਂ ਨਸ਼ਾ ਖਤਮ ਕਰਦਾਂ ਚਲੋ ਹੁਣ ਇਹ ਤਾਂ ਮੈਨੂੰ ਨਾਨ ਪੰਜਾਬੀ ਦੀ ਕਹਾਵਤ ਆ ਨਾ ਉਹਨਾਂ ਦੀ ਸਰਕਾਰ ਆਉਣੀ ਆ ਹੁਣ ਜੀਰੋ ਦਾ ਉਹਨਾਂ ਦਾ ਇੱਥੇ ਸਕੋਰ ਹੋਣਾ ਵਾ ਲੋਕ ਸਭਾ ਚ ਰਾਜਾ ਬੜਿੰਗ ਜੀ ਨੇ ਆਮ ਆਦਮੀ ਪਾਰਟੀ ਦੇ ਲੀਡਰ ਨੂੰ ਧਮਕਾਉਣ ਦੀ ਧਮਕੀ ਦਿੱਤੀ 10 ਜਨਵਰੀ ਨੂੰ ਸਪੈਸ਼ਲੀ ਬੱਗਾ ਦੇ ਨਾਮ ਲਾ ਕੇ ਉਹਨਾਂ ਨੇ ਕਿਹਾ ਕਿ ਸਾਡੇ ਲੀਡਰ ਨੂੰ ਤਨਖਾਣਾ ਬੰਦ ਕਰੋ ਕੱਲ ਦੀ ਸਪੀਚ ਚ ਉਹਨਾਂ ਨੇ ਕਿਹਾ ਵੇਖੋ ਗਾਲ ਸੁਣੋ ਰਾਜਾ ਬੜਿੰਗ ਨੂੰ ਕਹੋ ਤੂੰ ਪਹਿਲੀ ਤਰੀਖ 5 ਵਜੇ ਤੱਕ ਇੱਥੇ ਆ ਅਸੀਂ ਲੁਧਿਆਣੇ ਵਾਲਿਆਂ ਨੂੰ ਕਾਦੇ ਲਈ ਧਮਕਾਵਾਂਗੇ ਸਾਡੇ ਲੁਧਿਆਣੇ ਵਾਲਿਆਂ ਨੇ ਸਾਡੇ ਕੋਲ ਹੀ ਦਾ ਨਾ ਉਹ ਸਾਡੇ ਭਾਈ ਨੇ ਅਸੀਂ ਉਹਨਾਂ ਨੂੰ ਕੱਲ ਹੀ ਧਮਕਾਉਣਾ ਸਮਸਿਟੀ ਰੂਟ ਤੇ ਉਹਨਾਂ ਪ੍ਰੋਜੈਕਟੇ ਕਾਫੀ ਬਣ ਰਹੇ ਨੇ ਉਹਨਾਂ ਬਾਰੇ ਦੇ ਦੇਖੋ ਸਾਰੇ ਕੰਮ ਕਰਨੇ ਨੇ ਹੁਣ ਅੱਜ ਦਾ ਜਿਹੜਾ ਮੇਨ ਗੱਲ ਆ ਜਿਸ ਦਿਨ ਮੈਂ ਦੇ ਉੱਤੇ ਅਸ਼ੀਰਵਾਦ ਹੋਇਆ ਲੁਧਿਆਣੇ ਵਾਲਿਆਂ ਦਾ ਕਿਸੇ ਮੁੱਦੇ ਨੂੰ ਲੁਧਿਆਣੇ ਵਾਲਿਆਂ ਨੂੰ ਦਿੱਕਤ ਨਹੀਂ ਰਹਿਣ ਦੇਣੀ ਇਹ ਮੈਂ ਤੁਹਾਡੇ ਲਈ ਪਹਿਲਾਂ ਆ ਜਾ ਬੜਿੰਗੀ ਚ ਹੈ ਅਕਾਲੀ ਦਲ ਹੋਂ ਚਾਹੇ ਬਿੱਟੂ ਜੀ ਹੁਣ 1000 ਰੁਪਏ ਦਾ ਮੁੱਦਾ ਲੈ ਕੇ ਜਾਂਦੇ ਆ ਸਪੀਚ ਦੇ ਵਿੱਚ ਕੋਈ ਨਹੀਂ ਉਹ ਵੀ ਪੂਰਾ ਕਰ ਦੇਣਾ ਮੈਂ ਅਸੀਂ ਕੋਈ ਆਪਣਾ ਵਾਦਾ ਸਦਾਰ ਭਗਵੰਤ ਸਿੰਘ ਮਾਨ ਆ ਉਹ ਉਸ ਪੰਜਾਬੀਆਂ ਦਾ ਮਾਣਾ 3.5 ਕਰੋੜ ਲੋਕਾਂ ਦਾ ਇੱਕ ਵੀ ਮੁੱਦਾ ਨਹੀਂ ਰਹਿਣ ਦੇਣਾ ਜਦੋਂ ਇਲੈਕਸ਼ਨ ਆਉਣੇ ਆ ਇਹਨਾਂ ਨੇ ਸੋਚਣਾ ਵਾ ਵੀ ਅਸੀਂ ਕਿਹੜੇ ਮੁੱਦੇ ਨੂੰ ਲੈ ਕੇ ਗੱਲ ਕਰੀ ਪੱਪੀ ਤਿੰਨ ਚਾਰ ਦਿਨ ਲੈ ਕੇ ਸਿਰਫ ਕੀ ਰਹਿਦੇ ਸਮਾਤ ਕੋਈ ਨਹੀਂ ਸਮਾਤਾ ਉਹਨਾਂ ਲੰਗੀ ਜਾਂਦਾ ਹੁੰਦਾ ਪਰ ਲੋਕਾਂ ਨੂੰ ਇਸ ਗੱਲ ਦੀ ਅੜੀ ਕਾ ਜ਼ਰੂਰ ਇੱਕ ਜਿਹੜੀ ਆਡੀਓ ਵਾਇਰਲ ਹੋ ਰਹੀ ਹੈ ਬੀਬੀ ਸ਼ੁਮੇ ਨੇ ਪ੍ਰੈਸ ਕਾਨਫਰੰਸ ਕੀਤੀ ਕੱਲ ਦੇਖੋ ਗੱਲ ਸੁਣੋ ਇਹ ਅਸੀਂ ਵੀ ਆਪਣੇ ਤੌਰ ਤੇ ਪਾਰਟੀ ਲੈਵਲ ਦਾ ਕੰਮ ਆ ਜੇ ਕੋਈ ਉਹ ਮੈਨੂੰ ਲੱਗਦਾ ਫੇਕ ਵੀ ਅੱਜ ਕੱਲ ਬਣ ਜਾਂਦੀਆਂ ਨੇ ਚੀਜ਼ਾਂ ਇਹ ਮਜੀਠੀਆ ਸਾਹਿਬ ਨੇ ਕਾਨਫਰੰਸ ਕੀਤੀ ਕੱਲ ਮਜੀਠੀ ਰਗੋ ਦੀਆਂ ਆਪਣੀਆਂ ਬਥਰੀਆਂ ਬਣੀਆਂ ਹੋਈਆਂ ਬੇਤ ਚੀਜ਼ਾਂ ਦੇ ਉੱਤੇ ਇੰਨਾ ਨਹੀਂ ਕਰੀਦਾ ਉਹ ਤਾਂ ਦਿਨ ਰਾਤ ਮਿਹਨਤ ਕਰ ਰਹੀ ਹੈ ਉਹ ਮੇਰੇ ਨਾਲ ਕੱਲੀ ਉਹਨੇ ਸੌ ਦਾ ਬੰਦਾ ਸ਼ਾਮਲ ਕਰਾਇਆ ਵਾ ਜਿਹੜਾ ਬੰਦਾ दूजी पार्टिया चो सौ सौ बंदा लिया शामिल करा मेरी कर पार्टी गलत सोच सकता मर्जी, वाज जी मर्जी लो। नहीं मैं नहीं बराबर पार्टी का काम है पार्टी अपने अप करूगी। देश की हर खबर सबसे पहले देखने के लिए फॉलो करे दैनिक सवेरा टीवी यूट्यूब Facebook Instagram X aur WhatsApp channel par